ਇਸ ਬੱਚੇ ਦਾ ਪਿਓ ਚਾਹ ਦੀ ਰੇੜੀ ਲਗਾਉਂਦਾ ਹੈ, ਪਰ ਇਹ ਗਰੀਬ ਬੱਚਾ ਹੱਥਾਂ ਦੇ ਵਿੱਚ ਹੁਨਰ ਲਈ ਬੈਠਾ ਹੈ। ਤੁਹਾਡਾ ਸ਼ੇਅਰ ਇਸ ਨੂੰ ਇੱਕ ਮੰਜ਼ਿਲ ਦਵਾ ਸਕਦਾ ਹੈ।
ਪਾਪਾ ਜੀ ਚਾਹ ਦੀ ਰੇਹੜੀ ਲਾਉਂਦੇ ਨੇ, ਫਿਰ ਵੀ ਹਾਲਾਤ ਇੰਨੇ ਵਧੀਆ ਨਹੀਂ ਹੈ ਤੁਹਾਡੇ, ਫਿਰ ਹੋਰ ਕੀ ਸੋਚਿਆ ਬਣਨ ਵਾਸਤੇ ਜਾਂ ਹੁਣ ਲਾਈਨ ਕਿਹੜੀ ਚੁਣਨ ਬਾਰੇ ਸੋਚਿਆ?
ਹਾਂਜੀ। ਮੈਂ ਤਾਂ ਆਰਟ ਦੀ ਲਾਈਨ ਹੀ ਚਲਾਂਗਾ ਆਪਣੀ ਜੀ।
ਕੌਣ ਕਹਿੰਦਾ ਹੈ ਕਿ ਗਰੀਬਾਂ ਦੇ ਬੱਚੇ ਅੱਗੇ ਨਹੀਂ ਵੱਧ ਸਕਦੇ? ਕੌਣ ਕਹਿੰਦਾ ਹੈ ਕਿ ਗਰੀਬਾਂ ਦੇ ਬੱਚੇ ਹੁਨਰਮੰਦ ਨਹੀਂ ਹੁੰਦੇ? ਬਸ ਇੱਕ ਨਜ਼ਰ ਪੈਣੀ ਚਾਹੀਦੀ ਹੈ ਕਿਸੇ ਫਰਿਸ਼ਤੇ ਦੀ। ਸੋ ਸ਼ੇਅਰ ਕਰ ਦਿਓ ਤਾਂ ਕਿ ਇਸ ਬੱਚੇ ਤੇ ਕਿਸੇ ਦੀ ਅੱਖ ਪੈ ਸਕੇ।
ਤੇ ਕਿੰਨਾ ਸਮਾਂ ਲੱਗਿਆ ਇਸ ਤਸਵੀਰ ਨੂੰ ਬਣਾਉਣ ਨੂੰ?
ਇਹਨੂੰ 14 ਘੰਟੇ ਲੱਗ ਗਏ ਹੋਏ ਬਣਾਉਣ ਲੱਗੇ ਤੇ ਮੈਂ ਇਹਨੂੰ 4 ਦਿਨ ਲਗਾ ਕੇ ਬਣਾਇਆ।
ਜੀ। ਪੜ੍ਹਾਈ ਦੇ ਨਾਲ ਨਾਲ ਕਿਵੇਂ ਟਾਈਮ ਦੇ ਪਾਉਂਦੇ ਹੋ ਸਾਰਾ ਤੁਸੀਂ?
ਇਹਨੂੰ ਮੈਂ ਜ਼ਿਆਦਾਤਰ ਤਾਂ ਰਾਤ ਨੂੰ ਟਾਈਮ ਦਿੰਦਾ, 1-2 ਘੰਟੇ।
ਜੀ।
ਤੇ
ਤਾਂ ਵੀਰੇ, ਜਿਵੇਂ ਤਸਵੀਰ ਬਣਾਉਂਦੇ ਹੋ, ਕਿੰਨਾ ਸਮਾਂ ਚਲੇ ਜਾਂਦਾ ਇੱਕ ਤਸਵੀਰ ਬਣਾਉਂਦੇ ਹੋ?
ਟਾਈਮ ਤਾਂ ਬਹੁਤ ਚੱਲ ਜਾਂਦੇ, ਘੰਟੇ ਘੰਟੇ ਚੱਲ ਜਾਂਦੇ ਆ ਕਿ ਉਹ ਬਾਕੀ ਫੋਟੋ ਦੇ ਹਿਸਾਬ ਨਾਲ ਹੁੰਦਾ ਕਿ ਉਹਨੂੰ ਫੋਟੋ ਨੂੰ ਕਿੰਨਾ ਟਾਈਮ ਲੱਗੇ।
ਜੀ। ਇਹ ਤਸਵੀਰਾਂ ਜਿਹੜੀਆਂ ਬਣਾਉਂਦੇ ਹੋ ਤੁਸੀਂ ਇੰਨੀਆਂ ਪਿਆਰੀਆਂ, ਇਹ ਉਸਤਾਦੀ ਕਿਹੜੇ ਨੇ ਤੁਹਾਡੇ ਉਸਤਾਦ ਜੀ ਬਾਰੇ ਜਾਣਨਾ ਚਾਹੁੰਦਾ।
ਹਜੇ ਕੋਈ ਗੁਰੂ ਤਾਂ ਨਹੀਂ ਹੈਗਾ, ਮੈਂ ਖੁਦ ਹੀ ਸਟੱਡਿੰਗ ਕੀਤੀ, ਮੈਂ ਖੁਦ ਹੀ ਪ੍ਰੈਕਟਿਸ ਕਰਦਾ ਰਹਿੰਦਾ ਜੀ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਉਸ ਪਰਮਾਤਮਾ ਨੇ ਹਰ ਕਿਸੇ ਨੂੰ ਹੁਨਰ ਦੇ ਨਾਲ ਨਵਾਜਿਆ ਹੋਇਆ ਹੈ ਤੇ ਬਹੁਤ ਸਾਰਾ ਪੰਜਾਬ ਦੇ ਵਿੱਚ ਵੀ ਹੁਨਰ ਭਰਿਆ ਪਿਆ ਹੈ, ਸਿਰਫ ਲੋੜ ਹੈ ਉਸ ਹੁਨਰ ਨੂੰ ਤਰਾਸਣ ਦੀ। ਤਾਂ ਅੱਜ ਜਿਸ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਉਸ ਬੱਚੇ ਦੀ ਉਮਰ ਚਾਹੇ ਛੋਟੀ ਹੈ, 10ਵੀਂ ਦੇ ਵਿੱਚ ਪੜ੍ਹਦਾ ਹੈ, ਪਰ ਹੁਨਰ ਲਾਜਵਾਬ ਹੈ। ਤਸਵੀਰਾਂ ਇਹੋ ਜਿਹੀਆਂ ਬਣਾਉਂਦੀਆਂ ਕਿ ਤਸਵੀਰਾਂ ਜਿਹੜੀਆਂ ਨੇ ਮੂੰਹੋਂ ਬੋਲਦੀਆਂ ਨੇ। ਉਮਰ ਦੇ ਲਿਹਾਜ਼ ਨਾਲ ਸੋਚੀਏ ਤਾਂ ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਇੰਨੀਆਂ ਵਧੀਆ ਵਧੀਆ ਤਸਵੀਰਾਂ, ਇਹ ਤਸਵੀਰਾਂ ਜਿਹੜੀਆਂ ਮੂੰਹੋਂ ਬੋਲਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤਾਂ ਉਸ ਪਰਮਾਤਮਾ ਦੀ ਦੇਣ ਹੈ ਇਸ ਬੱਚੇ ਨੂੰ, ਪਰ ਸਿਰਫ ਔਰ ਸਿਰਫ ਹਾਲਾਤ ਜਿਹੜੇ ਨੇ ਉਹ ਸਾਥ ਨਹੀਂ ਦੇ ਰਹੇ। ਜੇ ਹਾਲਾਤ ਸਾਥ ਦੇਣ ਤੇ ਤੁਹਾਡਾ ਸਾਥ ਮਿਲ ਜੇ ਤਾਂ ਇਸ ਬੱਚੇ ਦੇ ਸੁਪਨੇ ਜ਼ਰੂਰ ਪੂਰੇ ਹੋਣਗੇ। ਸਾਰੀ ਡਿਟੇਲ ਨਾਲ ਗੱਲਬਾਤ ਕਰਦੇ ਹਾਂ ਵੀਰ ਨਾਲ। ਵੀਰ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
Thank you.
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਕਾਸ ਹੈਗਾ।
ਮੈਨੂੰ ਇਹ ਦੱਸੋ, ਉਸ ਪਰਮਾਤਮਾ ਨੇ ਹਰ ਬੰਦੇ ਦੇ ਵਿੱਚ ਹੁਨਰ ਦਿੱਤਾ ਹੈ, ਤੁਹਾਨੂੰ ਵੀ ਬਹੁਤ ਵਧੀਆ ਹੁਨਰ ਦਿੱਤਾ ਹੈ ਕਿ ਤੁਸੀਂ ਜਿਹੜੀਆਂ ਇਹ ਤਸਵੀਰਾਂ ਬਣਵਾਈਆਂ ਨੇ ਉਹ ਮੂੰਹੋਂ ਬੋਲਦੀਆਂ ਨੇ।
ਹਾਂਜੀ ਹਾਂਜੀ ਹਾਂਜੀ। ਹੂੰ।
ਤਾਂ ਇਹ ਤਸਵੀਰਾਂ ਜਿਹੜੀਆਂ ਨੇ ਫਿਲਮੀ ਅਦਾਕਾਰ ਹੈ, ਤਾਂ ਮੂੰਹੋਂ ਬੋਲਦੀ ਹੋਈ ਤਸਵੀਰ ਨਜ਼ਰ ਆ ਰਹੀ ਹੈ।
ਹਾਂਜੀ। ਹੂੰ।
ਤਾਂ ਮੈਨੂੰ ਇਹ ਦੱਸੋ, ਕਿਵੇਂ ਜ਼ਿਹਨ ਦੇ ਵਿੱਚ ਆਇਆ, ਕਿੰਨੇ ਚਿਰ ਤੋਂ ਤੁਸੀਂ ਇਹ ਤਸਵੀਰਾਂ ਬਣਾ ਰਹੇ ਹੋ?
ਇਹ ਮੈਂ ਛੋਟੇ ਹੁੰਦੇ ਤੋਂ ਬਣਾਉਂਦਾ ਆ ਰਿਹਾ ਅਤੇ ਇਹ ਮੈਂ ਥੋੜ੍ਹਾ ਸਟਾਰਟ ਹੋਇਆ, 3-4 ਸਾਲ ਹੀ ਹੋਏ ਆ ਅਤੇ ਇੱਥੇ ਮੈਂ ਕੰਮ ਕਰਦਾ ਪਿਆ।
ਜੀ। ਹੂੰ ਹੂੰ। ਜੀ। ਤੇ ਤੁਹਾਡੇ ਬਾਰੇ ਜਾਣ ਲਈ ਪਹਿਲਾਂ ਤੁਹਾਡੀ ਉਮਰ ਬਾਰੇ ਤੇ ਤੁਹਾਡੀ ਪੜ੍ਹਾਈ ਬਾਰੇ।
ਮੇਰੀ ਉਮਰ 16 ਸਾਲ ਆ ਅਤੇ ਮੈਂ 10th 'ਚ ਪੜ੍ਹਦਾ ਹਜੇ ਤਾਂ।
ਜੀ। ਹੂੰ ਹੂੰ।
ਮੈਨੂੰ ਇਹ ਦੱਸੋ, ਜਦੋਂ ਤੁਸੀਂ ਬਚਪਨ 'ਚ ਪਹਿਲੀ ਤਸਵੀਰ ਬਣਾਈ ਸੀ, ਕਿਹੜੀ ਤਸਵੀਰ ਸੀ ਜਿਹੜੀ ਮਨ ਦੇ ਵਿੱਚ ਆਈ ਸੀ ਵਿਚਾਰ ਕਿ ਇਹ ਬਣਾਉਣੀ ਹੈ ਤਸਵੀਰ ਅਸੀਂ?
ਹਾਂਜੀ। ਮੈਂ ਪਹਿਲਾਂ ਤਾਂ ਚਲੋ ਕਾਰਟੂਨ ਵਗੈਰਾ ਜਾਂ ਕੋਈ ਹੱਟ ਵਗੈਰਾ ਇੱਦਾਂ ਦੀ ਬਣਾਉਂਦਾ ਹੁੰਦਾ ਸੀਗਾ, ਕਿ ਜਿਸ ਤਰ੍ਹਾਂ ਬੱਚੇ ਬਣਾਉਂਦੇ ਹੁੰਦੇ ਸੀ, ਮੈਂ ਉੱਦਾਂ ਦੀ ਬਣਾਉਂਦਾ ਸੀ, ਪ੍ਰੈਕਟਿਸ ਪਹਿਲਾਂ ਉੱਦਾਂ ਦੀ ਕਰਦਾ।
ਹੂੰ ਜੀ। ਹੂੰ ਜੀ ਜੀ।
ਹਾਂਜੀ।
ਤੇ ਹੁਣ ਜਿਹੜਾ ਇਹ ਹੁਨਰ ਤੁਹਾਡਾ ਸਾਹਮਣੇ ਆਇਆ ਹੈ, ਬਾਹਰ ਆਇਆ ਹੈ, ਉਸ ਤੋਂ ਬਾਅਦ ਪਹਿਲੀ ਤਸਵੀਰ ਕਿਹੜੀ ਸੀ ਜਿਹੜੀ ਬਣਾਈ ਹੈ, ਤੁਸੀਂ ਸਾਂਝਾ ਜ਼ਰੂਰ ਕਰੋ ਸਾਡੇ ਨਾਲ।
ਹਾਂਜੀ। ਆਪਣੀ ਸ਼ਾਹਿਦ ਕਪੂਰ ਦੀ ਸੀਗੀ, ਜਿਹੜੀ ਮੈਂ ਥੋੜ੍ਹਾ ਚਿਰ ਹੀ ਹੋਇਆ ਬਣਾਈ ਨੂੰ।
ਜੀ। ਅੱਛਾ ਜੀ, ਤੇ ਕਿੰਨਾ ਸਮਾਂ ਲੱਗਿਆ ਇਸ ਤਸਵੀਰ ਨੂੰ ਬਣਾਉਂਦਿਆਂ?
ਇਹਨੂੰ 14 ਘੰਟੇ ਲੱਗ ਗਏ ਹੋਏ ਬਣਾਉਣ ਲੱਗੇ, ਅਤੇ ਮੈਂ ਇਹਨੂੰ 4 ਦਿਨ ਲਗਾ ਕੇ ਬਣਾਇਆ ਆਪਣੇ ਲਈ।
ਹੂੰ ਜੀ ਜੀ। ਤਾਂ ਮੈਨੂੰ ਇਹ ਦੱਸੋ, ਇਹ ਤਸਵੀਰ ਬਣਾਉਣ ਵੇਲੇ ਤਸਵੀਰ ਤੋਂ ਤਸਵੀਰ ਬਣਾਈ ਹੈ ਜਾਂ ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਸੀ ਇਸ ਤਸਵੀਰ ਬਾਰੇ?
ਹੂੰ। ਇਹ ਰੈਫਰੈਂਸ ਫੋਟੋ ਤੋਂ ਬਣਾਈ ਹੋਈ ਮੈਂ, ਫੋਨ 'ਚੋਂ ਦੇਖ ਕੇ।
ਜੀ। ਹੂੰ ਹੂੰ।
ਅਤੇ
ਤਾਂ ਤਸਵੀਰ ਬਣਾਉਂਦਿਆਂ ਇੱਕ ਜਿਹੜਾ ਆਰਟਿਸਟ ਹੁੰਦਾ ਹੈ, ਉਹਦੇ ਮਨ ਦੇ ਵਿਚਾਰ ਸਭ ਤੋਂ ਪਹਿਲਾਂ ਹੁੰਦੇ ਨੇ।
ਹਾਂਜੀ।
ਮਨ ਦੇ ਵਿੱਚ ਵਿਚਾਰ ਆਉਂਦਾ ਕਿ ਮੈਂ ਇਸ ਚੀਜ਼ ਨੂੰ ਜਿਹੜਾ ਹੂ ਬਹੂ ਤਸਵੀਰ ਦੇ ਰੂਪ ਦੇ ਵਿੱਚ ਉਤਾਰਨਾ ਹੈ।
ਹੂੰ। ਹਾਂਜੀ।
ਤਾਂ ਜਦੋਂ ਬਣਾਉਂਦੇ ਹੋ ਤਸਵੀਰ, ਕੀ ਮਨ ਦੇ ਵਿੱਚ ਵਿਚਾਰ ਆਉਂਦੇ ਨੇ? ਸ਼ੁਰੂਆਤ ਹੈੱਡ ਤੋਂ ਹੁੰਦੀ ਹੈ ਜਾਂ ਥੱਲੇ ਤੋਂ ਫੋਟੋ ਬਣਾਉਣੀ ਸ਼ੁਰੂ ਕਰਦੇ ਹੋ?
ਪਹਿਲਾਂ ਤਾਂ ਆਊਟਲਾਈਨ ਤੋਂ ਕਰਦਾ, ਫਿਰ ਆਪਾਂ ਸ਼ੇਡਿੰਗ 'ਤੇ ਆਉਂਦੇ ਹਾਂ, ਅਤੇ ਸ਼ੇਡਿੰਗ ਮੈਂ ਸਭ ਤੋਂ ਪਹਿਲਾਂ ਆਈ ਤੋਂ ਸਟਾਰਟ ਕਰਦਾ, ਫਿਰ ਆਪਣੀ ਨੋਜ਼ ਵਗੈਰਾ ਤੋਂ, ਅਤੇ ਫਿਰ ਬਾਕੀ ਚੀਜ਼ਾਂ 'ਤੇ।
ਜੀ। ਹੂੰ ਜੀ। ਤੇ ਮੈਨੂੰ ਇਹ ਦੱਸੋ ਵੀਰੇ, ਪੜ੍ਹਾਈ ਦੇ ਨਾਲ ਨਾਲ ਕਿਵੇਂ ਟਾਈਮ ਦੇ ਪਾਉਂਦੇ ਹੋ ਸਾਰਾ ਤੁਸੀਂ?
ਇਹਨੂੰ ਮੈਂ ਜ਼ਿਆਦਾਤਰ ਤਾਂ ਰਾਤ ਨੂੰ ਹੀ ਟਾਈਮ ਦਿੰਦਾ, 1-2 ਘੰਟੇ, ਕਿਉਂਕਿ ਪੜ੍ਹਾਈ ਵੀ ਹੈਗੀ ਹੈ 10th class ਦੀ, ਬੋਰਡ ਦੀ ਕਲਾਸ ਹੈ, ਅਤੇ ਉੱਦਾਂ ਟਾਈਮ ਮੈਨੇਜ ਕਰਦਾ ਆਪਣਾ।
ਜੀ। ਹੂੰ। ਹੋਰ ਵੀ ਜਾਰੀ ਰਹਿਣਗੀਆਂ ਗੱਲਾਂ ਬਾਤਾਂ। ਜਿਹੜੀਆਂ ਜਿਹੜੀਆਂ ਤਸਵੀਰਾਂ ਤੁਸੀਂ ਬਣਾਈਆਂ ਨੇ, ਪਹਿਲਾਂ ਉਹ ਸਾਂਝੀਆਂ ਕਰੋ ਸਾਡੇ ਜਿਹੜੇ ਰੱਬ ਜਿਹੇ ਸਰੋਤੇ ਨੇ ਉਹਨਾਂ ਤਾਈਂ, ਤੇ ਤੁਹਾਡਾ ਟੈਲੈਂਟ ਹੈ ਉਹਨਾਂ ਤਾਈਂ ਵੀ ਪਹੁੰਚਣਾ ਚਾਹੀਦਾ ਹੈ, ਇਹਦੇ ਬਾਰੇ ਦੱਸਿਓ।
ਹਾਂਜੀ। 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 ਇਹ ਮੈਂ ਸਕੈਚ ਵਰਕ ਬਣਾਇਆ ਸੀਗਾ, ਸਕਰਬਲਿੰਗ ਆਰਟ, ਅਤੇ ਇਹਨੂੰ 30 ਮਿੰਟ 'ਚ ਬਣਾਇਆ ਸੀਗਾ ਮੈਂ ਆਪਣੇ ਲਈ।
ਹੂੰ
ਅਤੇ ਇਹ ਆਪਣੀ ਕਰਨ ਰੰਧਾਵਾ ਦੀ ਡਰਾਇੰਗ,
ਜੀ।
ਇਹਨੂੰ ਮੈਂ 12 ਘੰਟੇ ਲਗਾ ਕੇ ਬਣਾਇਆ ਸੀਗਾ।
ਹੂੰ ਹੂੰ।
ਅਤੇ
ਅੱਛਾ, ਇਹ ਪੰਜਾਬੀ ਆਰਟਿਸਟ ਹੈ?
ਹਾਂਜੀ।
ਜੀ ਜੀ ਜੀ।
ਅਤੇ ਇਹ ਆਪਣੇ ਹਨੂੰਮਾਨ ਜੀ, ਅਤੇ ਇਹ ਮੈਂ ਰਾਮ ਰਾਮ ਲਿਖ ਕੇ ਬਣਾਏ ਸੀਗੇ ਮੈਂ।
ਕਿਆ ਬਾਤ ਹੈ। ਹੂੰ ਹੂੰ।
ਇਹ 'ਤੇ 1.5 ਘੰਟਾ ਲੱਗਾ ਸੀਗਾ ਪੂਰਾ।
ਬਹੁਤ ਵਧੀਆ ਜੀ। ਰਾਮ ਜੀ ਦਾ ਨਾਮ ਲਿਖਿਆ ਹੋਇਆ ਤੇ ਹਨੂੰਮਾਨ ਜੀ ਜਿਹੜੇ ਨੇ ਰਾਮ ਜੀ ਦੇ ਭਗਤ ਨੇ, ਤੇ ਉਹਨਾਂ ਦੀ ਤਸਵੀਰ ਬਣਾਈ ਹੈ।
ਹਾਂਜੀ।
ਬਹੁਤ ਵਧੀਆ ਤਸਵੀਰ ਹੈ। ਇਸ ਤਸਵੀਰ ਦੇ ਬਾਰੇ ਦੱਸੋ।
ਅਤੇ ਇਹ ਨੰਨ ਹੈਗੀ ਹੈ, ਇਹਨੂੰ 3 ਘੰਟੇ ਲਗਾ ਕੇ ਬਣਾਇਆ ਸੀਗਾ ਮੈਂ।
ਹੂੰ ਹੂੰ। ਜੀ।
ਇਹ ਅਤੇ ਇਹ ਅੰਬੇਦਕਰ ਸਰ।
ਕਿਆ ਬਾਤ ਹੈ। ਸਾਡੇ ਸੰਵਿਧਾਨ ਦੇ ਨਿਰਮਾਤਾ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ, ਉਹਨਾਂ ਦੀ ਤਸਵੀਰ ਵੀ ਵੀਰ ਨੇ ਬਹੁਤ ਪਿਆਰੀ ਬਣਾਈ ਹੈ।
ਹਾਂਜੀ। ਅਤੇ
ਤਾਂ ਵੀਰੇ, ਜਿਵੇਂ ਤਸਵੀਰ ਬਣਾਉਂਦੇ ਹੋ, ਕਿੰਨਾ ਸਮਾਂ ਚਲੇ ਜਾਂਦਾ ਇਸ ਤਸਵੀਰ ਬਣਾਉਂਦਿਆਂ?
ਟਾਈਮ ਤਾਂ ਬਹੁਤ ਚੱਲ ਜਾਂਦੇ, ਘੰਟੋ ਘੰਟ ਚੱਲ ਜਾਂਦੇ ਆ, ਕਿ ਉਹ ਬਾਕੀ ਫੋਟੋ ਦੇ ਹਿਸਾਬ ਨਾਲ ਹੁੰਦਾ ਕਿ ਉਹਨੂੰ ਫੋਟੋ ਨੂੰ ਕਿੰਨਾ ਟਾਈਮ ਲੱਗੇ।
ਜੀ। ਹੂੰ ਹੂੰ। ਪਰਿਵਾਰ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੁਨਰ ਹੈ ਤੁਹਾਡੇ, ਜਾਂ ਸਿਰਫ ਤੁਹਾਨੂੰ ਹੀ ਇਹ ਹੁਨਰ ਦਿੱਤਾ ਰੱਬ ਨੇ?
ਨਹੀਂ ਮੇਰੀ ਜੀ।
ਹੂੰ। ਤੇ ਪਿਤਾ ਜੀ ਬਾਰੇ ਜਾਣਨਾ ਚਾਹੁੰਦੇ ਹਾਂ ਪਰਿਵਾਰ ਦੇ ਵਿੱਚ।
ਪਾਪਾ ਮੇਰੇ ਚਾਹ ਦਾ ਕੰਮ ਕਰਦੇ ਆ, ਅਤੇ ਘਰ 'ਚ ਸਿਰਫ 4-5 ਲੋਕ ਹੈਗੇ।
ਜੀ। ਦੱਸੋ ਜੀ ਥੋੜ੍ਹਾ ਜਿਹਾ, ਕਿਹੜੇ ਕਿਹੜੇ ਮੈਂਬਰ ਨੇ?
ਹਾਂਜੀ, ਦਾਦੂ ਹੈਗੇ ਆ, ਦਾਦੀ ਹੈਗੇ ਆ ਅਤੇ ਚਾਚੂ ਹੈਗੇ ਆ ਅਤੇ ਮੰਮਾ ਹੈਗੇ ਆ।
ਜੀ। ਇੱਕ ਨਾ ਉਦਾਹਰਨ ਬਣੀ ਹੈ ਕਿ ਪਰਿਵਾਰ ਦਾ ਸਾਥ ਹੋਵੇ ਤਾਂ ਸਭ ਤੋਂ ਪਹਿਲਾਂ ਉਹ ਜ਼ਰੂਰੀ ਹੈ, ਫਿਰ ਹੀ ਸਾਡਾ ਹੁਨਰ ਹੈ ਜਾਂ ਕੋਈ ਟੈਲੈਂਟ ਹੈ ਉਹ ਬਾਹਰ ਆਉਂਦਾ ਹੈ।
ਹੂੰ ਹੂੰ ਹਾਂਜੀ।
ਪਰਿਵਾਰ ਦਾ ਸਾਥ ਕਿੰਨਾ ਹੈ ਤੁਹਾਨੂੰ?
ਸਪੋਰਟ ਤਾਂ ਫੁੱਲ ਹੈਗੀ ਹੈ। ਹਾਂਜੀ।
ਪਾਪਾ ਜੀ ਚਾਹ ਦੀ ਰੇਹੜੀ ਲਾਉਂਦੇ ਨੇ, ਫਿਰ ਵੀ ਹਾਲਾਤ ਇੰਨੇ ਵਧੀਆ ਨਹੀਂ ਹੈ ਤੁਹਾਡੇ, ਫਿਰ ਹੋਰ ਕੀ ਸੋਚਿਆ ਬਣਨ ਵਾਸਤੇ ਜਾਂ ਹੁਣ ਲਾਈਨ ਕਿਹੜੀ ਚੁਣਨ ਬਾਰੇ ਸੋਚਿਆ ਤੁਸੀਂ?
ਹਾਂਜੀ। ਹੂੰ। ਮੈਂ ਤਾਂ ਆਰਟ ਦੀ ਲਾਈਨ ਹੀ ਚਲਾਂਗਾ ਆਪਣੇ ਲਈ, ਜਿਹ 'ਚ ਬੰਦੇ ਦਾ ਇੰਟਰਸਟ ਹੋਵੇ ਉਹਨੂੰ ਉਹੀ ਲਾਈਨ ਚੁਣਨੀ ਚਾਹੀਦੀ ਹੈ।
ਜੀ ਜੀ। ਤਾਂ ਮੈਨੂੰ ਇਹ ਦੱਸੋ, ਪਤਾ ਚੱਲਿਆ ਕਿ ਜਿਵੇਂ ਜੇ ਤੁਸੀਂ ਤਸਵੀਰਾਂ ਬਣਾਉਂਦੇ ਹੋ, ਉਹ ਦੂਰ ਦੁਰਾਡੇ ਵੀ ਭੇਜਦੇ ਹੋ, ਆਰਡਰ ਵੀ ਆਉਂਦੇ ਨੇ ਤੁਹਾਨੂੰ, ਤਾਂ ਕਿਵੇਂ ਸਾਰਾ ਤਾਲਮੇਲ ਬੈਠਦਾ, ਕਿਸ ਤਰ੍ਹਾਂ ਆਰਡਰ ਲੈਂਦੇ ਹੋ ਤੁਸੀਂ, ਕਿਸ ਤਰ੍ਹਾਂ ਭੇਜਦੇ ਹੋ?
ਹਾਂਜੀ। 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 ਮੇਰੇ INSTAGRAM ID ਤੋਂ ਜ਼ਿਆਦਾ ਆਉਂਦੇ ਆ ਔਡਰ, ਜਾਂ ਤਾਂ ਆਪਣੇ ਫੋਨ ਨੰਬਰ।
ਜੀ।
ਹਾਂਜੀ।
ਇਹ ਜਿੰਨੀਆਂ ਵੀ ਤਸਵੀਰਾਂ ਅਜੇ ਤਾਈਂ ਤੁਸੀਂ ਮੈਨੂੰ ਦੱਸੀਆਂ ਬਲੈਕ ਐਂਡ ਵਾਈਟ ਨੇ, ਇਹਨਾਂ ਦੇ ਵਿੱਚ ਪੇਂਟ ਕਿਉਂ ਨਹੀਂ ਭਰੇ ਗਏ ਅਜੇ ਤਾਈਂ?
ਹੂੰ। ਹਾਂਜੀ। ਪੇਂਟ ਵਾਲੀ ਮੈਂ ਆਪ ਬਣਾਈ ਸੀਗੀ।
ਜੀ, ਤਸਵੀਰ ਬਾਰੇ ਦੱਸ ਦਿਓ ਥੋੜ੍ਹਾ।
ਇਹ ਦਿੱਲੀ ਵਾਲੇ ਦੁੱਗਰੀ ਵਾਲੇ ਗੁਰੂ ਜੀ ਹੈਗੇ ਨੇ, ਉਹਨਾਂ ਦੀ ਮੈਂ ਬਣਾਈ ਸੀਗੀ।
ਜੀ ਜੀ, ਹਾਂਜੀ ਹਾਂਜੀ, ਠੀਕ ਹੈ। ਕਿੰਨਾ ਸਮਾਂ ਰਿਹਾ ਇਸ ਤਸਵੀਰ ਨੂੰ ਬਣਾਉਂਦੇ?
ਇਹਨੂੰ ਚੱਲ ਗਏ 14-15 ਘੰਟੇ ਚੱਲ ਗਏ ਇਹਨੂੰ ਵੀ, ਅਤੇ ਇਹਨੂੰ ਬਣਾਉਣ ਲੱਗੇ ਮੈਂ 2 ਦੇ 3 ਦਿਨ ਲੱਗਾ ਏ।
ਤੇ ਇਹ ਤਸਵੀਰ ਜਿਹੜੀ ਹੈ ਤੁਸੀਂ ਫਰੇਮ 'ਚ ਮੜਾਈ ਹੋਈ ਹੈ, ਇਹ ਆਰਡਰ 'ਤੇ ਬਣਾਈ ਹੈ ਜਾਂ ਆਪਣੇ ਲਈ ਬਣਾਈ ਹੈ?
ਹਾਂਜੀ। ਹਾਂਜੀ। ਆਪਣੇ ਲਈ ਬਣਾਈ ਮੈਂ ਇਹ।
ਅੱਛਾ ਜੀ, ਆਰਡਰ ਵੀ ਆਉਂਦੇ ਨੇ ਤਸਵੀਰਾਂ ਦੇ?
ਹਾਂਜੀ।
ਇੱਕ ਬੇਟਾ ਜੀ, ਲਾਈਵ ਤਸਵੀਰਾਂ ਬਣਾ ਦਿੱਤੀਆਂ ਜਾਂਦੀਆਂ ਨੇ, ਜਿਵੇਂ ਮੈਂ ਬੈਠਾ ਤੁਹਾਡੇ ਸਾਹਮਣੇ ਜਾਂ ਵੀਰ ਸਾਡਾ ਸਾਹਮਣੇ ਬੈਠੇ ਹੋਏ ਨੇ, ਉਹਨਾਂ ਦੀ ਤਸਵੀਰ ਵੀ ਬਣਾਈ ਜਾਂਦੀ ਹੈ, ਉਹ ਬਣਾ ਲੈਂਦੇ ਹੋ ਤੁਸੀਂ?
ਹਾਂਜੀ। ਹਾਂਜੀ। ਨਹੀਂ, ਉਹ ਨਹੀਂ ਆਉਂਦੀ, ਅਤੇ ਮੈਂ ਬਾਕੀ ਡਿਟੇਲ ਵਰਕ ਕਰਦਾ, ਲਾਈਵ ਸਕੈਚ ਨਹੀਂ ਕਰਦਾ। ਲਾਈਵ ਸਕੈਚ ਨੂੰ 10-15 ਮਿੰਟ ਲੱਗਦੇ ਆ, ਬਾਕੀ ਉਹਦੀ ਵੀ ਪ੍ਰੈਕਟਿਸ ਕਰਾਂਗਾ ਅਤੇ ਉਹ ਹੁਣ ਮੈਂ ਡਿਟੇਲ ਵਰਕ ਕਰਦਾ ਸਿਰਫ।
ਜੀ। ਜਿਵੇਂ ਮਾਂ-ਬਾਪ ਸਾਨੂੰ ਤੁਰਨਾ ਫਿਰਨਾ ਦੱਸਦੇ ਨੇ, ਉਸ ਤਰ੍ਹਾਂ ਹੀ ਜੀਵਨ ਦੇ ਵਿੱਚ ਸਾਨੂੰ ਉਸਤਾਦ ਦੀ ਲੋੜ ਪੈਂਦੀ ਹੈ।
ਹਾਂਜੀ। ਹੂੰ।
ਤੇ ਤੁਹਾਡੇ ਉਸਤਾਦ ਬਾਰੇ ਜਾਣਨਾ ਚਾਹੁੰਦੇ ਹਾਂ ਕਿ ਇਹ ਤਸਵੀਰਾਂ ਜਿਹੜੀਆਂ ਬਣਾਉਂਦੇ ਹੋ ਤੁਸੀਂ ਇੰਨੀਆਂ ਪਿਆਰੀਆਂ, ਇਹ ਉਸਤਾਦੀ ਕਿਹੜੇ ਨੇ ਤੁਹਾਡੇ ਉਸਤਾਦ ਜੀ ਬਾਰੇ ਜਾਣਨਾ ਚਾਹੁੰਦੇ।
ਹਾਂਜੀ। ਹਾਂਜੀ। ਹਜੇ ਕੋਈ ਗੁਰੂ ਤਾਂ ਨਹੀਂ ਹੈਗਾ, ਮੈਂ ਖੁਦ ਹੀ ਸਟਾਰਟਿੰਗ ਕੀਤੀ, ਮੈਂ ਖੁਦ ਹੀ ਪ੍ਰੈਕਟਿਸ ਕਰਦਾ ਰਹਿੰਦਾ ਇਹਦੀ।
ਜੀ।
ਮੈਂ ਆਪ ਹੀ ਸਿੱਖਿਆ ਸਾਰਾ ਕੁਛ।
ਨਹੀਂ, ਮਤਲਬ ਜੇ ਜੋ ਤੁਹਾਡਾ ਹੈ, ਤੁਸੀਂ ਆਪ ਹੀ ਉਸਤਾਦ ਹੋ ਤੇ ਆਪ ਹੀ ਚੇਲੇ ਹੋ, ਹੈ?
ਹਾਂ। ਹਾਂਜੀ।
ਤੇ ਬਿਨਾਂ ਉਸਤਾਦ ਤੋਂ ਬਿਨਾਂ ਚੇਲੇ ਕਿਵੇਂ ਇੰਨੀਆਂ ਵਧੀਆ ਫੋਟੋਆਂ ਬਣਾ ਲਿੱਤੀਆਂ?
ਹਾਂਜੀ।
ਮਤਲਬ ਕਿ ਇਹ ਹੱਥ ਇੰਨਾ ਸਾਫ਼ ਹੈ ਤੁਹਾਡਾ, ਦੇਖੋ ਬਹੁਤ ਪਿਆਰੀ ਫੋਟੋ ਹੈ ਸਾਰੀਆਂ ਹੀ।
Thank you.
ਤਾਂ ਕਿਵੇਂ ਫਿਰ ਬਣਾਇਆ, ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਆਉਂਦੇ ਨੇ?
ਕਿ ਉਹ ਦੇਖ ਲੈਂਦਾ ਜਿਹੜੀ ਫੋਟੋ ਪਸੰਦ ਆਉਂਦੀ ਹੈ ਅਤੇ ਫਿਰ ਉਹ ਦਿਲ ਕਰਦਾ ਕਿ ਬਣਾਉਣੀ ਹੈ, ਫਿਰ ਉਹਨੂੰ ਬਣਾ ਲੈਂਦਾ।
ਜੀ ਜੀ।
ਹਾਂਜੀ।
ਤਾਂ ਹੁਣ ਤਾਈਂ ਕਿੰਨੀਆਂ ਕੁ ਤਸਵੀਰਾਂ ਬਣਾਈਆਂ ਨੇ ਤੁਸੀਂ?
ਵਾਧੂ ਬਣਾਈ ਹੈ, ਕਈ ਤਾਂ ਚਲੋ ਮੈਂ ਗਿਫਟ ਵਗੈਰਾ ਵੀ ਕਰਤੀਆਂ ਹੋਈਆਂ, ਅਤੇ ਜ਼ਿਆਦਾਤਰ ਤਾਂ ਮੈਂ ਔਡਰ 'ਤੇ ਬਣਾਈ ਆਪਣੇ ਲਈ, ਅਤੇ ਔਡਰ 'ਤੇ ਜ਼ਿਆਦਾ ਹੁੰਦੀਆਂ।
ਜੀ। ਤਾਂ ਜਿਵੇਂ ਤੁਹਾਡੇ ਨਾਲ ਦੇ ਯਾਰ ਦੋਸਤ ਨੇ ਤਸਵੀਰਾਂ ਬਣਾਉਂਦੇ ਨੇ, ਉਹ ਤੁਹਾਡੇ ਕੋਲ ਬਣਾਉਂਦੇ ਨੇ ਤਸਵੀਰਾਂ ਕਿ ਮੇਰੀ ਤਸਵੀਰ ਬਣਾ ਦਿਓ, ਇੰਨੀ ਵਧੀਆ ਤਸਵੀਰ ਬਣਾਉਂਦੇ ਤੁਸੀਂ, ਬਣਾ ਦਿੰਦੇ ਹੋ ਤੁਸੀਂ?
ਹਾਂਜੀ। ਹਾਂਜੀ।
ਤਾਂ ਬੇਟਾ ਜੀ, ਹੋਰ ਕੀ ਇਹ ਬਣਾਇਆ ਤੁਸੀਂ, ਜੇ ਦੱਸੋ ਜੀ ਮੈਨੂੰ। ਇਹ ਤਸਵੀਰ ਬਾਬਾ ਦੀਪ ਸਿੰਘ ਜੀ ਦੀ ਹੈ।
ਇਹ ਹਾਂਜੀ, ਇਹ ਮੈਂ ਛੋਟੇ ਹੁੰਦੇ ਬਣਾਈ ਸੀਗੀ।
ਕਿੰਨੀ ਉਮਰ ਸੀ ਤੁਹਾਡੀ?
ਉਦੋਂ ਮੈਂ ਫਿਫਥ ਕਲਾਸ 'ਚ ਸੀਗਾ।
ਅੱਛਾ ਜੀ, ਹਾਂ ਜ਼ਰੂਰ ਜੀ। ਇਹ ਤਸਵੀਰ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਾਡੇ ਅੰਮ੍ਰਿਤਸਰ ਦੇ ਸ਼ਹੀਦਾਂ ਸਾਹਿਬ ਵਾਲੇ ਗੁਰਦੁਆਰਾ ਸਾਹਿਬ ਜੀ।
ਅਤੇ ਹਾਂ, ਇਹ ਸੁਭਾਸ਼।
ਜੀ, ਇਹ ਬਾਹੂਬਲੀ।
ਹਾਂਜੀ, ਇਹ ਵੀ ਛੋਟੇ ਹੁੰਦੇ ਬਣਾਈ ਸੀਗੀ।
ਠੀਕ ਹੈ ਜੀ। ਬਾਹੂਬਲੀ ਦੀ ਤਸਵੀਰ, ਬਾਹੂਬਲੀ ਤਸਵੀਰ ਬਣਾਉਣ ਲਈ ਕਿੰਨਾ ਕੁ ਬਲ ਲਾਉਣਾ ਪਿਆ? ਬਾਹੂਬਲੀ ਲਈ ਬਾਹੂਬਲੀ ਬਣਨਾ ਪੈਂਦਾ ਹੈ।
ਇਹਨੂੰ ਚਾਰ ਇਹਨੂੰ 4 ਘੰਟੇ ਲੱਗੇ ਸੀ ਸਿਰਫ।
ਠੀਕ ਹੈ ਜੀ। ਹੋਰ?
ਅਤੇ ਇਹ ਆਪਣੇ ਮੈਸੀ ਹੈਗੇ ਆ, ਵਰਲਡ ਦੇ ਸੈਕਿੰਡ ਨੰਬਰ 'ਤੇ ਫੁੱਟਬਾਲਰ।
ਜੀ।
ਇਹ ਮੈਂ ਛੋਟੇ ਹੁੰਦੇ ਬਣਾਈ ਸੀਗੀ।
ਜੀ ਜੀ।
ਅਤੇ ਚਾਰਕੋਲ ਡਰਾਇੰਗ ਹੈਗੀ ਹੈ,
ਕਿਆ ਬਾਤ ਹੈ।
ਜੋਕਰ ਦੀ ਬਣਾਈ ਸੀਗੀ।
ਹੂੰ ਹੂੰ ਹੂੰ।
ਇਹ ਬਾਕੀ ਸਾਰੀਆਂ ਛੋਟੇ ਹੁੰਦੇ ਦੀਆਂ ਅਤੇ ਇਹ ਮੈਂ ਬਣਾਈ ਸੀਗੀ ਇੱਕ ਛੋਟੇ ਕਾਕੇ ਦੀ।
ਇਹ ਰੋਂਦਾ ਹੋਇਆ ਬੱਚਾ।
ਹਾਂਜੀ।
ਤੇ ਇਹ ਰੋਂਦਾ ਹੋਇਆ ਬੱਚਾ ਬਣਾ ਲਿਆ, ਹੁਣ ਹੱਸਦੇ ਹੋਏ ਬੱਚੇ ਦੀ ਬਣਾਓਗੇ।
ਹਾਂਜੀ, ਅਤੇ ਇਹ ਦੁਰਗਾ ਮਾਤਾ ਜੀ।
ਜੈ ਮਾਤਾ ਦੀ। ਬਹੁਤ ਪਿਆਰੀਆਂ ਤਸਵੀਰਾਂ ਨੇ।
ਹਾਂਜੀ, ਇਹ ਹਨੀ ਸਿੰਘ ਦੀ ਬਣਾਈ ਸੀ ਛੋਟੇ ਹੁੰਦੇ ਸਭ ਤੋਂ ਪਹਿਲਾਂ ਪੋਰਟਰੇਟ।
ਜੀ ਜੀ ਜੀ। ਤੇ ਮੈਨੂੰ ਇਹ ਦੱਸੋ ਵੀਰ ਜੀ, ਜਿਵੇਂ ਕਿ ਹਾਲਾਤ ਇੰਨੇ ਵਧੀਆ ਨਹੀਂ ਹੈ, ਬਹੁਤ ਸਾਰੇ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੀ ਵੀਡੀਓ ਪਾਈ ਜਾਂਦੀ ਹੈ ਤਾਂ ਉਹਨਾਂ ਨੂੰ ਫੋਨ ਆਉਂਦੇ ਨੇ ਮਦਦ ਵਾਸਤੇ, ਤੁਹਾਨੂੰ ਕਿਸ ਤਰ੍ਹਾਂ ਦੀ ਮਦਦ ਦੀ ਲੋੜ ਹੈ?
ਹਾਂਜੀ। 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 ਮੈਨੂੰ ਸਿਰਫ ਕੰਮ ਦੀ ਲੋੜ ਹੈ, ਇਸ ਤਰ੍ਹਾਂ ਪੈਸੇ ਦੀ ਨਹੀਂ।
ਵਜ੍ਹਾ ਸਾਰੇ ਜਾਂਦੇ ਨੇ ਕਿ ਹਾਲਾਤ ਵਧੀਆ ਨਹੀਂ ਸਾਡੇ, 'ਚ ਮਦਦ ਦੀ ਲੋੜ ਹੋਣੀ ਚਾਹੀਦੀ ਹੈ।
ਹਾਂਜੀ। ਹਾਂਜੀ।
ਤੁਸੀਂ ਪੈਸੇ ਦੀ ਲੋੜ ਨਹੀਂ ਹੈ ਤਾਂ ਕਿਵੇਂ ਚੱਲੇਗਾ ਸਾਰਾ?
ਹੂੰ।
ਪੈਸੇ ਤੋਂ ਬਿਨਾਂ ਤਾਂ ਕੋਈ ਬਿਜ਼ਨਸ ਨਹੀਂ ਚੱਲਦੇ।
ਪਰ ਮੇਰੇ ਕੋਲ ਕੰਮ ਹੈਗਾ ਤਾਂ ਮੈਂ ਇੱਦਾਂ ਕਿਸੇ ਦੇ ਪੈਸੇ ਨਹੀਂ ਲੈ ਸਕਦਾ।
ਹੂੰ ਹੂੰ
ਅਤੇ ਜਦੋਂ ਬੰਦੇ ਦੇ ਕੁਝ ਟੈਲੈਂਟ ਹੁੰਦਾ ਤਾਂ ਉਹ ਆਪਣੇ ਕਮਾ ਕੇ ਅਤੇ ਰੱਖ ਸਕਦਾ ਆਪਣੇ ਕੋਲ।
ਹੂੰ ਹੂੰ
ਜਦੋਂ ਕਿਸੇ ਕੋਲ ਟੈਲੈਂਟ ਵਗੈਰਾ ਨਹੀਂ ਹੁੰਦਾ, ਕੁਝ ਮਤਲਬ ਕਿ ਨਹੀਂ ਕਮਾ ਸਕਦੇ, ਉਹਨਾਂ ਦੀ ਮਦਦ ਕਰ ਸਕਦੇ ਲੋਕ, ਇਸ ਤਰ੍ਹਾਂ ਨਹੀਂ।
ਜੀ। ਕਿਆ ਬਾਤ ਹੈ, ਬਹੁਤ ਵਧੀਆ ਜੀ। ਬੱਚਾ ਵੀਰ ਸਾਡਾ 10ਵੀਂ ਦੇ ਵਿੱਚ ਪੜ੍ਹਦਾ ਹੈ, ਸੋਚ ਵੀ ਉੱਚੀ ਹੈ ਤੇ ਵਿਚਾਰ ਵੀ ਸੁੱਚੇ ਨੇ।
ਹੂੰ।
ਟੈਲੈਂਟ ਜਿਹਦੇ ਦਿੱਤਾ ਰੱਬ ਨੇ, ਉਹ ਸਭ ਤੋਂ ਵੱਡਾ ਹੁਨਰ ਦੇਤਾ ਰੱਬ ਨੇ। ਤਾਂ ਇਸ ਲਈ ਜਿਹਨੂੰ ਹੁਨਰ ਦੇਤਾ ਉਹਨੂੰ ਲੋੜ ਨਹੀਂ ਹੈ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਣ ਦੀ। ਤਾਂ ਜੇ ਰੱਬ ਦਿੰਦਾ ਹੈ ਹੁਨਰ ਤਾਂ ਉਸ ਨੂੰ ਵਰਤਣਾ ਚਾਹੀਦਾ। ਵੀਰ ਦੇ ਵਿੱਚ ਹੁਨਰ ਬਹੁਤ ਹੈ।
ਹੂੰ।
ਤਾਂ ਵੀਰੇ, ਜੇ ਕਿਸੇ ਨੇ ਤਸਵੀਰ ਬਣਾਉਣੀ ਹੋਵੇ ਜਾਂ ਤੁਹਾਡੇ ਜੋ ਆਪਣੀ ਪਸੰਦੀਦਾ ਤਸਵੀਰ ਜਾਂ ਆਪਣੀ ਤਸਵੀਰ ਬਣਾਉਣੀ ਹੋਵੇ, ਕਿਵੇਂ ਤਾਲਮੇਲ ਬਿਠਾਉਣ ਤੁਹਾਡੇ ਨਾਲ?
ਹਾਂਜੀ। ਹਾਂਜੀ।
ਆਪਣਾ ਨੰਬਰ, ਮੋਬਾਈਲ ਨੰਬਰ ਜਾਂ ਐਡਰੈਸ ਦੱਸ ਦਿਓ
ਮੇਰੇ INSTAGRAM ID 'ਤੇ ਕੰਟੈਕਟ ਕਰ ਸਕਦੇ ਆ, ਵਿਕਾਸ ਆਰਟਸ 9, ਜਾਂ ਤਾਂ ਮੇਰਾ ਕੰਟੈਕਟ ਨੰਬਰ ਕਰ ਸਕਦੇ ਆ 950 163 6404।
ਜੀ। ਹੂੰ ਹੂੰ ਜੀ। ਦੁਬਾਰਾ ਬੋਲ ਦਿਓ।
950 163 6404।
ਜ਼ਰੂਰ ਜੀ, ਬਹੁਤ ਬਹੁਤ ਧੰਨਵਾਦ ਹੈ। ਤਾਂ ਇਹ ਨੇ ਅੰਮ੍ਰਿਤਸਰ ਦੇ ਸੁਲਤਾਨਵਿੰਡ ਦੇ ਰਹਿਣ ਵਾਲੇ ਨੇ ਸਾਡਾ ਵੀਰ, ਔਰ ਬਹੁਤ ਵਧੀਆ ਹੁਨਰ ਹੈ ਇਹਨਾਂ ਦੇ ਵਿੱਚ, ਰੱਬ ਨੇ ਹੁਨਰ ਦੇ ਨਾਲ ਨਵਾਜਿਆ ਹੈ।
ਹਾਂਜੀ।
ਤਸਵੀਰਾਂ ਬਣਾਉਂਦੇ ਨੇ ਹੂਬਹੂ ਜਿਵੇਂ ਕਿ ਮੂੰਹੋਂ ਬੋਲਦੀਆਂ ਹੋਣ। ਤਾਂ ਵੀਰ ਨੇ ਆਪਣਾ ਮੋਬਾਈਲ ਨੰਬਰ ਵੀ ਦੱਸਤਾ, ਐਡਰੈਸ ਵੀ ਦੱਸਤਾ। ਜੇ ਤੁਸੀਂ ਵੀ ਆਪਣੀ ਤਸਵੀਰ ਬਣਾਉਣੀ ਚਾਹੁੰਦੇ ਹੋ ਤਾਂ ਜ਼ਰੂਰ ਇਹਨਾਂ ਨਾਲ ਤਾਲਮੇਲ ਬਣਾਓ। ਇਹੋ ਜਿਹੜਾ ਜਿਹਾ ਹੁਨਰ ਹੈ ਜਿਹੜਾ, ਉਹਨੂੰ ਤਰਾਸਣ ਦੀ ਲੋੜ ਹੈ। ਤੁਹਾਡਾ ਪਿਆਰ ਤੇ ਆਸ਼ੀਰਵਾਦ ਮਿਲੇ ਤਾਂ ਇਸ ਪਰਿਵਾਰ ਦੇ ਸੁਪਨੇ ਜ਼ਰੂਰ ਪੂਰੇ ਹੋਣਗੇ। ਸੁਪਨਾ ਕੀ ਹੈ ਜੀ ਤੁਹਾਡਾ?
ਮੇਰਾ ਇਹ 'ਚ ਮੈਂ BFA ਦੀ ਹਾਇਰ ਸਟੱਡੀ ਕਰਨਾ ਚਾਹੁੰਦਾ ਵਾਂ ਤੇ ਮੈਂ ਉਹ ਆਰਟ 'ਚ ਕਰੀਅਰ ਬਣਾਵਾਂਗਾ ਆਪਣਾ।
ਆਰਟ 'ਚ ਜਾਣਾ।
ਹਾਂਜੀ।
ਤਾਂ ਜ਼ਰੂਰ ਜੀ ਇਸ ਵੀਡੀਓ ਨੂੰ ਉਹਨਾਂ ਤਾਈਂ ਜ਼ਰੂਰ ਪਹੁੰਚਾ ਦਿਓ ਜਿਹੜੇ ਜਿਹੜੇ ਆਰਟਿਸਟ ਦਾ ਮੁੱਲ ਪਾਉਂਦੇ ਨੇ ਜਾਂ ਜਿਹੜੇ ਹੁਨਰਬਾਜ਼ਾਂ ਦਾ ਮੁੱਲ ਪਾਉਂਦੇ ਨੇ। ਤਾਂ ਜੇ ਉਹ ਵੀਡੀਓ ਉਹਨਾਂ ਤਾਈਂ ਪਹੁੰਚੇ ਤਾਂ ਇਸ ਵੀਰ ਦਾ ਮੁੱਲ ਜ਼ਰੂਰ ਪਏਗਾ ਅਤੇ ਇਹਨਾਂ ਦੇ ਸੁਪਨੇ ਜ਼ਰੂਰ ਪੂਰੇ ਹੋਣਗੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।